ਜੈ ਸ਼੍ਰੀ ਕ੍ਰਿਸ਼ਨਾ। ਪਰਮਾਤਮਾ ਸਭ ਦਾ ਭਲਾ ਕਰਨ ਤੇ ਸਭ ਖੁਸ਼ ਰਹਿਣ, ਹਰ ਘਰ 'ਚ ਖੁਸ਼ੀਆਂ ਆਉਣ। ਮੇਰੀ ਵੀਡੀਓ ਜਿਹੜੀ ਅੱਜ ਮੈਂ ਬਣਾ ਰਿਹਾ ਵਾਂ, ਇਹ ਵੀਡੀਓ ਮੈਂ ਬਣਾਉਣੀ ਤਾਂ ਨਹੀਂ ਚਾਹੁੰਦਾ ਸੀ, ਪਰ ਬਣਾਏ ਬਿਨਾਂ ਰਹਿ ਵੀ ਨਹੀਂ ਸਕਦਾ। ਅੱਜ ਆਪਣੇ ਪੰਜਾਬ 'ਚ ਪਖੰਡਵਾਦ ਨੂੰ ਲੈ ਕੇ ਮੁੱਦਾ ਚੱਲਿਆ ਵਾ। ਕੁਛ ਨਿਹੰਗ ਸਿੰਘ ਜਥੇਬੰਦੀਆਂ ਤਿਆਰ ਹੋ ਕੇ ਡੇਰਿਆਂ 'ਤੇ ਜਾਂਦੀਆਂ ਨੇ ਤੇ ਉੱਥੇ ਉਹਨਾਂ ਨੂੰ ਰੋਕਦੀਆਂ ਨੇ ਗਲਤ ਕੰਮਾਂ ਤੋਂ, ਜਿਹੜਾ ਕਿ ਜਾਇਜ਼ ਆ। ਪਰ ਕਿਸੇ ਨੂੰ ਜਲੀਲ ਕਰਨਾ ਜਾਂ ਉਹਦੀ ਆਤਮਾ ਨੂੰ ਜਾਂ ਉਹਦੇ ਸਮਾਜ ਵਿੱਚ ਉਹਨੂੰ ਘਰਦਿਆਂ ਪ੍ਰਤੀ ਨੀਵਾਂ ਪਾਉਣਾ, ਇਹ ਵੀ ਕੋਈ ਚੰਗੀ ਗੱਲ ਨਹੀਂ ਹੈ। ਪਰਮਾਤਮਾ ਹਰ ਇੱਕ ਦੇ ਅੰਦਰ ਵੱਸਦਾ ਵਾ ਤੇ ਹਰ ਇੱਕ 'ਚ ਵਿਰਾਜਮਾਨ ਆ। ਜਿਹੜੀ ਗੱਲ ਰਹਿ ਗਈ ਚੌਂਕੀਆਂ ਗੱਦੀਆਂ ਦੀ, ਇਹ ਤਾਂ ਬੜੇ ਲੰਮੇ ਟਾਈਮ ਤੋਂ ਚੱਲਦੀਆਂ ਰਹੀਆਂ, ਜੁਗਾਂ ਜੁਗਾਂ ਤੋਂ। ਤੇ ਪਖੰਡਵਾਦ ਦਾ ਵਿਰੋਧ ਵਿੱਚ ਇਹ ਆ ਵੀ ਜਿਹੜੇ ਮਤਲਬ ਕਿ ਆਪਣਾ ਬੀੜੀਆਂ ਸਿਗਰਟਾਂ ਪੀ ਕੇ ਤੇ ਆਪਣੇ ਨਕਲੀ ਜਟਾਂ ਲਾ ਕੇ ਜਾਂ ਭੇਸਾਧਾਰੀ ਜਨਾਨੀਆਂ ਵਾਲੇ ਕੱਪੜੇ ਪਾ ਕੇ, ਰੰਗ ਬਰੰਗੇ ਚੂੜੇ ਪਾ ਕੇ ਥੋੜ੍ਹਾ ਓਵਰ ਰਿਐਕਟ ਕਰਦੇ ਆ, ਇਹ ਚੀਜ਼ ਦੇ ਤੇ ਮੈਂ ਵਿਰੋਧ ਵਿੱਚ ਹੈਗਾ। ਪਰ ਮੈਂ ਕਿਸੇ ਦੀ ਵੀ ਆਸਥਾ ਉੱਤੇ ਠੇਸ ਨਹੀਂ ਪਹੁੰਚਾਉਣਾ ਚਾਹੁੰਦਾ। ਮੈਂ ਇਹਨਾਂ ਚੀਜ਼ਾਂ ਨੂੰ ਚੰਗਾ ਨਹੀਂ ਸਮਝਦਾ। ਦੇਖੋ, ਪਰਮਾਤਮਾ ਦੇ ਘਰ ਵਿੱਚ ਜੋ ਵੀ ਜੀਅ ਆਇਆ, ਉਹਨੇ ਆਪਣਾ ਜੀਵਨ ਭੋਗ ਕੇ ਇੱਕ ਦਿਨ ਲਾਸਟ ਵਿੱਚ ਆਪਣੇ ਇਸ ਜੀਵਨ ਲੀਲਾ ਦੀ ਸਮਾਪਤ ਹੋ ਕੇ ਰੱਬ ਦੇ ਬਖਸ਼ੇ ਹੋਏ ਕਰਮਾਂ ਮੁਤਾਬਕ ਆਪਣੀ ਆਪਣੀ ਥਾਂ 'ਤੇ ਨਵੇਂ ਸਰੀਰ ਸਮੇਤ ਪਰਿਵਰਤਨ ਹੋਣਾ ਜਾਂ ਉਹਦੀ ਰੂਹ ਨੇ ਭਟਕਣਾ, ਇਹ ਪਰਮਾਤਮਾ ਦੀ ਰਜ਼ਾ। ਪਰ ਜਿਹੜੇ ਨਜਾਇਜ਼ ਇੰਜ ਗੱਦੀਆਂ ਵਾਲਿਆਂ ਨੂੰ ਵੀ ਤੰਗ ਕਰਦੇ ਆ, ਉਹਨਾਂ ਨੂੰ ਮੈਂ ਕਹਿੰਦਾ ਯਾਰ ਸ਼ਰਮ ਕਰੋ, ਰੱਬ ਤੋਂ ਡਰੋ, ਕਿਸੇ ਦੇ ਮੂੰਹ 'ਚੋਂ ਬਦਅਸੀਸਾਂ ਨਾ ਲਓ। ਜੇ ਤੁਸੀਂ ਕਿਸੇ ਨੂੰ ਸਮਝਾਉਣਾ ਵਾ ਤੇ ਸਮਝਾਉਣ ਦੇ ਕਈ ਤਰੀਕੇ ਹੁੰਦੇ ਆ। ਤੁਸੀਂ ਉਹਨਾਂ ਨੂੰ ਜਾਓ, ਮਿਲੋ, ਜਿਹੜੀਆਂ ਚੀਜ਼ਾਂ ਦਾ ਇਤਰਾਜ਼ ਹੋ ਤਾਂ ਉਹਨਾਂ ਨੂੰ ਇੱਕ ਦੋ ਵਾਰ ਵਾਰਨਿੰਗ ਦਿਓ। ਜੇ ਉਹ ਨਹੀਂ ਸੁਧਰਦੇ ਤਾਂ ਉਸ ਤੋਂ ਬਾਅਦ ਤੁਸੀਂ ਥਾਣੇ ਚੌਂਕੀਆਂ ਕੰਪਲੇਂਟ ਲਿਖਾਓ, ਕਾਨੂੰਨ ਆਪਣੇ ਹੱਥ ਵਿੱਚ ਨਾ ਲਓ। ਤੇ ਤੁਸੀਂ ਆਪਣੀ ਪਬਲਿਸਿਟੀ ਵਾਸਤੇ ਇੱਕਦਮ ਡਾਇਰੈਕਟ ਤੁਸੀਂ ਕੈਮਰੇ ਲਾ ਕੇ ਉਹਨਾਂ ਦੀਆਂ ਚੱਲਦੀਆਂ ਗੱਦੀਆਂ ਨੂੰ ਪਬਲਿਕ ਵਿੱਚ ਜ਼ਾਹਰ ਕਰਕੇ ਨਾਮ ਖਰਾਬ ਕਰਦੇ ਆ। ਦੇਖੋ, ਉਹਨਾਂ ਦੇ ਵੀ ਬੱਚੇ ਆ, ਪਰਿਵਾਰ ਆ, ਕਿਸੇ ਦੇ ਵੀ ਦਿਲ ਉੱਤੇ ਕੋਈ ਡੂੰਘੀ ਸੱਟ ਲੱਗ ਸਕਦੀ ਆ। ਤੇ ਦੇਖੋ, ਪਰਮਾਤਮਾ ਤੁਹਾਡਾ ਵੀ ਭਲਾ ਕਰੇ, ਠੀਕ ਆ। ਤੁਸੀਂ ਆਪਣਾ ਜਿਹੜਾ ਕਾਰਜ ਕਰ ਰਹੇ ਆ, ਮੈਂ ਉਸ ਕਾਰਜ ਦੀ ਕਿਸੇ ਵੀ ਤਰ੍ਹਾਂ ਉਸ ਕਾਰਜ ਵਿੱਚ ਰੁਕਾਵਟ ਨਹੀਂ ਪਾਉਂਦਾ। ਕਾਰਜ ਠੀਕ ਆ, ਪਰ ਉਹਦਾ ਢੰਗ ਨਹੀਂ ਮੈਨੂੰ ਸਹੀ ਲੱਗ ਰਿਹਾ। ਜੋ ਮੇਰੇ ਵਿਚਾਰ ਸੀ ਮੈਂ ਦੱਸੇ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰਾ ਨਾਮ Amandeep ਸਿੰਘ ਆ। ਲੁਧਿਆਣੇ ਵਾਲੇ ਜਿਹੜੇ ਮੈਨੂੰ ਜਾਣਦੇ ਹੋਣਗੇ, ਉਹ Aman BaBa ji ਦੇ ਨਾਂ 'ਤੇ ਜਾਣਦੇ ਆ। 2017 ਵਿੱਚ ਮੇਰਾ ਵੀ ਇਸੇ ਤਰ੍ਹਾਂ ਹੀ ਨਾਮ ਖਰਾਬ ਕੀਤਾ ਗਿਆ। ਮੈਨੂੰ ਕੋਈ ਕਿਸੇ ਨੇ ਵਾਰਨਿੰਗ ਨਹੀਂ ਦਿੱਤੀ, ਕੋਈ ਚੈਲੰਜ ਨਹੀਂ ਕੀਤਾ, ਕੋਈ ਦਾਅਵਾ ਨਹੀਂ ਕੀਤਾ। ਰਾਤ ਦੇ 9:30 ਵਜੇ ਦੇ ਕਰੀਬ 25-30 ਬੰਦੇ ਆਏ, ਹਥਿਆਰਬੰਦ ਆਏ, ਮੇਰੇ ਸਿਰ ਦੇ ਵਿੱਚ ਉਹਨਾਂ ਨੇ ਮਤਲਬ ਡੂੰਘੀ ਸੱਟ ਮਾਰੀ। ਹੁਣ ਦਾਅ ਮਾਰਿਆ ਜਾਂ ਰਾਡ ਮਾਰੀ, ਉਹ ਪਰਮਾਤਮਾ ਜਾਣਦਾ। ਤੇ ਉਸ ਤੋਂ ਬਾਅਦ 1.5-2 ਘੰਟੇ ਪੁਲਿਸ ਵੀ ਨਹੀਂ ਆਈ। ਬਾਅਦ ਵਿੱਚ ਮੇਰੇ 'ਤੇ 295 ਦੀ ਧਾਰਾ ਲਾਈ। ਮੈਂ ਉਹਨਾਂ ਬੰਦਿਆਂ ਨੂੰ ਜਾਣਦਾ ਵੀ ਨਹੀਂ ਸੀ।
ਠੀਕ ਹੈ ਜੀ। ਬਾਅਦ 'ਚ ਸਾਡਾ ਮਤਲਬ ਕਿ ਆਪਸ ਵਿੱਚ ਮੈਂ ਪਰਚੇ ਦਰਜ ਕਰਾਏ ਕਿ ਮੇਰੇ ਹਮਲਾ ਹੋਇਆ ਤੇ ਉਹਨਾਂ ਉੱਤੇ ਵੀ ਮਤਲਬ ਕਿ ਧਾਰਾ ਲੱਗੀ ਤਾਂ ਉਹਨਾਂ ਵਿੱਚੋਂ ਇੱਕ ਬੰਦੇ ਦੀ ਪਹਿਚਾਣ ਹੋਈ ਤੇ ਕੁਛ ਦਿਨਾਂ ਬਾਅਦ ਫੈਸਲਾ ਹੋ ਗਿਆ। ਜਦ ਕਿ ਮੈਂ ਫੈਸਲਾ ਨਹੀਂ ਕਰਨਾ ਚਾਹੁੰਦਾ ਸੀ। ਮੇਰੇ ਮਾਤਾ ਜੀ ਜਿਹੜੇ ਸੀ ਫੂਡ ਸਪਲਾਈ ਵਿੱਚ ਸੁਪਰਡੈਂਟ ਦੀ ਪੋਸਟ 'ਤੇ ਸੀ, ਸਰਕਾਰੀ ਅਧਿਕਾਰੀ ਸੀ। ਅੱਤਵਾਦ ਦੇ ਵਿੱਚ ਮੇਰੇ ਫਾਦਰ ਸਾਹਿਬ ਸ਼ਹੀਦ ਹੋ ਗਏ ਸੀ। ਮੇਰੇ ਫਾਦਰ ਸਾਹਿਬ ਫੂਡ ਸਪਲਾਈ ਦੇ ਇੰਸਪੈਕਟਰ ਸੀ, ਉਹਨਾਂ ਦੀ ਥਾਂ ਤੇ ਮੇਰੀ ਮੰਮੀ ਨੂੰ ਨੌਕਰੀ ਮਿਲੀ ਸੀ ਅੰਮ੍ਰਿਤਸਰ ਤੋਂ। ਅਸੀਂ 84 ਤੋਂ ਬਾਅਦ ਅਸੀਂ ਇੱਥੇ ਲੁਧਿਆਣੇ ਆਣ ਕੇ ਸੈਟਲ ਹੋ ਗਏ ਸੀ। ਮੇਰੇ ਆਪਣਾ ਚੰਗੀ ਜਾਇਦਾਦ ਆ, ਪਰਿਵਾਰ ਆ, ਘਰ ਆ, ਮੇਰੀ ਫੈਕਟਰੀ ਚੱਲਦੀ ਸੀ। ਮੈਂ ਵੀ ਫੈਕਟਰੀ ਚਲਾਉਂਦਾ ਹੋਇਆ, ਪ੍ਰੋਪਰਟੀ ਦਾ ਕੰਮ ਕਰਦਾ ਹੈ। ਰੱਬ ਦੀ ਬਖਸ਼ ਹੋਈ ਤੇ ਮੈਂ ਬਾਬਾ ਪਤਾ ਨਹੀਂ ਲੱਗਿਆ ਕਦੋਂ ਬਣ ਗਿਆ, ਸੇਵਾ ਕਰਦੇ ਕਰਦੇ। ਤੇ ਉਸ ਟਾਈਮ ਤਾਂ ਮੈਂ ਪੈਸੇ ਵੀ ਨਹੀਂ ਲੈਂਦਾ ਹੁੰਦਾ ਸੀ, ਬਿਨਾਂ ਪੈਸੇ ਤੋਂ ਨਿਸਵਾਰਥ ਸੇਵਾ ਕਰਦਾ ਸੀ। ਬਸ ਮੈਨੂੰ ਬਖਸ਼ ਸੀ, ਮੈਂ ਪਰਮਾਤਮਾ ਦੇ ਨਾਮ ਲੈਂਦਾ ਸੀ, ਜੇ ਕਿਸੇ ਨੂੰ ਕਸਰ ਹੁੰਦੀ ਸੀ ਉਹ ਖੇਡਣ ਲੱਗ ਜਾਂਦਾ ਸੀ। ਤੇ ਮੇਰੀ ਕੋਈ ਵੀ ਵੀਡੀਓ ਨਹੀਂ ਹੈ ਜੀ ਮੈਂ ਕੋਈ ਨਸ਼ਾ ਕਰਕੇ, ਮੈਂ ਸ਼ੁਰੂ ਤੋਂ ਬਚਪਨ ਤੋਂ ਵੈਸ਼ਨੋ ਹਾਂ ਤੇ ਮੈਂ ਕੋਈ ਸਿਰ ਨਹੀਂ ਮਾਰਦਾ। spiritual ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਮੈਨੂੰ ਬਖਸ਼ ਆ। ਮੇਰੇ ਮਨ 'ਚ ਵਿਚਾਰ ਹੁੰਦੇ ਆ, ਉਹ ਵਿਚਾਰਾਂ ਦੇ ਹਿਸਾਬ ਨਾਲ ਸਾਹਮਣੇ ਬੰਦੇ ਬੈਠੇ ਨੂੰ ਉਹਨੂੰ ਉਪਾਅ ਦੱਸਦੇ, ਉਹਦਾ ਹੱਲ ਹੁੰਦਾ। ਤੇ ਮੈਂ ਤਾਂ ਉਸ ਟਾਈਮ ਮੈਨੂੰ ਬੜਾ ਭੰਡਿਆ ਗਿਆ, ਤਾਂ ਮੈਂ ਦੇਖੋ ਬਹੁਤ ਸਾਰੇ ਗ੍ਰੰਥ ਪੜ੍ਹੇ ਧਾਰਮਿਕ, ਤੇ ਉਹ ਗ੍ਰੰਥਾਂ ਵਿੱਚ ਭਗਤਾਂ ਦੀਆਂ ਜਿਹੜੀਆਂ ਜੀਵਨ ਰੇਖਾ ਸੀ ਉਹ ਵੀ ਸਾਰੀਆਂ ਇਸੇ ਤਰ੍ਹਾਂ ਦੀਆਂ ਸੀ। ਉਸ ਟਾਈਮ ਵਿੱਚ ਵੀ ਮਤਲਬ ਕਿ ਉਹਨਾਂ ਨੂੰ ਮਤਲਬ ਕਿ ਬਦਨਾਮ ਕਰਨਾ, ਸ਼ਰਾਰਤਾਂ ਕਰਨੀਆਂ, ਤੇ ਅੱਜ ਅਸੀਂ ਉਹਨਾਂ ਨੂੰ ਹੀ ਆਪਣੇ ਰਹਿਬਰ ਬਣਾ ਕੇ ਅਸੀਂ ਉਹਨਾਂ ਨੂੰ ਪੂਜਦੇ ਹਾਂ, ਮੰਨਦੇ ਹਾਂ ਨਾ। ਇਹ ਹਰ ਇੱਕ ਜੀਵਨ ਦਾ ਪਾਰਟ ਆ। ਪਰ ਮਤਲਬ ਤੁਸੀਂ ਯਾਰ ਦੇਖੋ, ਇਸ ਤਰ੍ਹਾਂ ਤੁਹਾਨੂੰ ਮਤਲਬ ਕਿ ਦੇਖੋ ਕੀ ਮਿਲੂਗਾ ਕਿਸੇ ਦਾ ਘਰ ਉਜਾੜ ਕੇ। ਮੈਨੂੰ ਉਸ ਟਾਈਮ ਮੈਂ ਫੈਸਲਾ ਨਹੀਂ ਕਰਨਾ ਚਾਹੁੰਦਾ ਸੀ। ਮੇਰੇ ਮਾਤਾ ਦੀ ਰਿਟਾਇਰਮੈਂਟ ਹੋਣ ਵਾਲੀ ਸੀ ਤੇ ਮੇਰੀ ਬੇਟੀ ਜਿਹੜੀ ਆ ਵੱਡੀ ਸੀ, ਉਹ ਮਤਲਬ ਕਿ ਸਕੂਲ 'ਚ ਪੜ੍ਹਦੀ ਹੁੰਦੀ ਸੀ ਤੇ ਅੱਜ ਤਾਂ ਰੱਬ ਦੀ ਕਿਰਪਾ ਨਾਲ ਕਾਲਜ ਵਿੱਚ ਆ, ਦੋਨੇ ਬੱਚੇ ਚੰਗੇ ਸਟੱਡੀ ਕਰ ਰਹੇ ਆ। ਤੇ ਉਹ ਮੇਰੇ ਘਰ ਦੇ ਵਿੱਚ ਜਦੋਂ ਪਤਾ ਲੱਗਿਆ, ਮੇਰੀ ਬੇਟੀ ਨੂੰ ਲੱਗਿਆ ਕਿ ਮੇਰੇ ਪਾਪਾ ਦਾ ਨਾਮ ਖਰਾਬ ਹੋ ਰਿਹਾ, ਤਾਂ ਮੈਂ ਸਕੂਲ ਨਹੀਂ ਜਾਊਂਗੀ, ਮੈਂ ਪੜ੍ਹਨਾ ਬੰਦ ਕਰ ਦੂੰਗੀ। ਤੇ ਮੇਰੇ ਮੰਮੀ ਮੈਨੂੰ ਕਹਿਣ ਲੱਗ ਗਏ ਮੇਰੀ ਰਿਟਾਇਰਮੈਂਟ ਹੋਣ ਵਾਲੀ ਆ, ਤੇ ਉਹਦੇ ਕਰਕੇ ਮੈਂ ਮਤਲਬ ਕਿ ਜਿਹੜਾ ਜੁਰਮ ਆ ਨਾ, ਮੈਂ ਉਹਨੂੰ ਸਹਿ ਕੇ ਫੈਸਲਾ ਕੀਤਾ। ਜਦ ਕਿ ਮੇਰੀ ਨੇਚਰ ਇਹੋ ਜਿਹੀ ਆ ਕਿ ਮੈਂ ਰੱਬ ਤੋਂ ਡਰਦਾ ਵਾਂ, ਬਾਕੀ ਲੱਲੀ ਪੰਜੀਆਂ ਤੋਂ ਮੈਨੂੰ ਨਾ ਕਦੇ ਡਰ ਲੱਗਿਆ ਤੇ ਨਾ ਪਰਮਾਤਮਾ ਮੈਨੂੰ ਡਰਾਵੇ, ਕਿਉਂਕਿ ਰੱਬ ਨੇ ਮੇਰੀ ਜਾਨ ਦੀ ਹਿਫਾਜ਼ਤ ਕਰਨੀ ਤੇ ਰੱਬ ਨੇ ਮੇਰੀ ਜਾਨ ਲੈਣੀ ਹੈ, ਤੇ ਫਿਰ ਡਰ ਕਿਸ ਚੀਜ਼ ਦਾ? ਜਿੱਦਣ ਮਰਨਾ ਹੋਣਾ ਤੇ ਉਹ ਰੱਬ ਨੇ ਮਰ ਕੇ ਮਾਰ ਹੀ ਦੇਣਾ, ਜਿਹਦੇ ਹੱਥੋਂ ਮੌਤ ਲਿਖੀ ਵੀ ਹੋ ਜਾਂਦੀ ਹੈ। ਤੇ ਮੈਂ ਉਹਨਾਂ ਦਾ ਵਿਰੋਧ ਕਰਨਾ ਚਾਹੁੰਦਾ ਸੀ, ਉਹਨਾਂ ਨੂੰ ਮਤਲਬ ਪੂਰੀ ਤਰ੍ਹਾਂ ਸਜ਼ਾ ਦਿਵਾਉਣਾ ਚਾਹੁੰਦਾ ਸੀ ਕਾਨੂੰਨੀ ਦਾਇਰੇ ਵਿੱਚ ਰਹਿ ਕੇ। ਮੈਂ ਕੋਈ ਉਹਨਾਂ ਦੇ ਹੱਥ ਨਹੀਂ ਚੱਕਣਾ ਚਾਹੁੰਦਾ ਸੀ, ਨਾ ਹਥਿਆਰ। ਪਰ ਮੇਰੇ ਪਰਿਵਾਰ ਦੀਆਂ ਕੁਛ ਮਜਬੂਰੀਆਂ ਕਰਕੇ ਮੈਨੂੰ ਕੇਸ ਵਾਪਸ ਲੈਣੇ ਪਏ। ਕੇਸ ਵਾਪਸ ਲੈਂਦੇ ਲੈਂਦੇ ਵੀ ਮੈਨੂੰ 3 ਸਾਲ ਲੱਗ ਗਏ ਸੀ, ਜਦ ਕਿ ਮੈਨੂੰ ਜੱਜ ਸਾਹਿਬ ਦੇ ਵੀ ਵਾਰ-ਵਾਰ ਬਿਠਾ ਕੇ ਮੈਨੂੰ ਪੁੱਛਦੇ ਸੀ, ਬਾਬਾ ਜੀ ਕਿਸੇ ਤੋਂ ਡਰ ਗਏ ਜਾਂ ਧਮਕੀ ਆ ਜੀ ਜਾਂ ਕੀ ਗੱਲ ਆ? ਕਾਨੂੰਨੀ ਤੌਰ ਉੱਤੇ ਉਹਨਾਂ 'ਤੇ ਮਤਲਬ ਜਿਹੜੀ ਆ ਮਰਡਰ ਕੇਸ ਬਣਦੇ ਸੀ, ਇਰਾਦੇ ਮਰਡਰ ਦੇ ਕੇਸ ਬਣਦੇ ਸੀ, ਤੇ ਮੇਰੇ ਉੱਤੇ ਉਹਨਾਂ ਨੇ ਜਿਹੜੀ 295 ਲਾਈ ਸੀ। ਦੇਖੋ, ਮੈਂ ਨੰਗੇ ਸਿਰ ਹੈਗਾ, ਮੈਂ ਕਿਸੇ ਤਰ੍ਹਾਂ ਦੀ ਦਸਤਾਰ ਨਹੀਂ ਬੰਨ੍ਹੀ। ਮੈਂ ਉਂਝ ਸਿੱਖ ਧਰਮ ਨਾਲ ਹੀ ਜੁੜਿਆ ਹੋਇਆ, ਸਿੱਖ ਧਰਮ 'ਚ ਹੀ ਪੈਦਾ ਹੋਇਆ, ਠੀਕ ਆ। ਮੈਂ ਬਸ ਮੈਨੂੰ ਬਖਸ਼ਿਸ਼ ਹੋ ਗਈ ਤਾਂ ਮੈਂ ਦੇਖੋ ਸਾਰੇ ਧਰਮਾਂ ਨੂੰ ਸਨਮਾਨ ਕਰਦੇ, ਮੈਂ ਮੰਦਰਾਂ 'ਚ ਵੀ ਜਾਂਦਾ, ਗੁਰਦੁਆਰੇ 'ਚ ਜਾਂਦਾ, ਪੀਰਾਂ ਨੂੰ ਵੀ ਮੰਨਦਾ। ਮੈਂ ਪਰਮਾਤਮਾ ਦਾ ਨਾਮ ਹਰ ਅਵਸਥਾ ਵਿੱਚ ਲੈਂਦਾ ਜੋ ਪਰਮਾਤਮਾ ਦੇ ਰੂਪ ਆਏ ਨੇ, ਠੀਕ ਹੈ। ਅਤੇ ਮੈਂ ਮਤਲਬ ਆਪਣਾ ਹਵਨ ਕਰਦਾ, ਧੂਣੇ ਲਾਉਂਦਾ, ਜੋ ਮੈਨੂੰ ਮਤਲਬ ਬਚਪਨ ਤੋਂ ਮੈਨੂੰ ਸ਼ੌਂਕ ਪੈ ਗਿਆ, ਮੈਂ ਉਹ ਕਰ ਰਿਹਾ ਸੀ, ਹੈ ਨਾ। ਅਤੇ ਮੈਂ ਹਿੰਦੂ ਧਰਮ ਦੇ ਮਤਲਬ ਟੋਟਲ 18 ਪੁਰਾਣ ਪੜ੍ਹੇ ਹੋਏ ਆ, ਵੱਖ ਵੱਖ ਧਰਮਾਂ ਦੇ ਮੈਂ ਗ੍ਰੰਥ ਪੜ੍ਹੇ ਹੋਏ ਆ। ਮੈਨੂੰ ਮਤਲਬ ਉਹ ਗ੍ਰੰਥਾਂ ਦੇ ਵਿੱਚ ਮੈਂ ਜੋ ਕਹਾਣੀਆਂ ਪੜ੍ਹੀਆਂ, ਮੈਂ ਕੁਰਾਨ ਸ਼ਰੀਫ ਪੜ੍ਹੀ, ਹੈ ਨਾ, ਗੁਰੂ ਗ੍ਰੰਥ ਸਾਹਿਬ ਪੜ੍ਹਿਆ, ਹੈ ਨਾ, ਵੱਖ ਜੋ ਮੇਰੇ ਮਨ ਵਿੱਚ ਆਇਆ ਮੈਂ ਪੜ੍ਹਦਾ ਗਿਆ ਰੱਬ ਦਾ ਨਾਮ। ਪਰ ਮੈਨੂੰ ਤਾਂ ਸਾਰੇ ਗ੍ਰੰਥਾਂ 'ਚ ਇੱਕੋ ਹੀ ਚੀਜ਼ ਲਿਖੀ, ਇਨਸਾਨੀਅਤ ਅਤੇ ਪਰਮਾਤਮਾ ਦਾ ਪ੍ਰਚਾਰ। ਜਿਹੜਾ ਵੀ ਬੰਦਾ ਰੱਬ ਦਾ ਨਾਂ ਲੈਂਦਾ ਵਾ, ਉਹ ਕਿਸੇ ਵੀ ਰੂਪ 'ਚ ਲੈਂਦਾ, ਰੱਬ ਉਹਦੇ 'ਤੇ ਕਿਰਪਾ ਕਰਦੇ ਆ। ਅਤੇ ਰੱਬ ਮਤਲਬ ਕਿਸੇ ਇੱਕ ਰੂਪ 'ਚ ਨਹੀਂ ਆਇਆ, ਅਨੇਕਾਂ ਰੂਪ ਆ ਉਹਦੇ, ਅਨੇਕਾਂ ਧਰਮਾਂ 'ਚ ਬਿਰਾਜਮਾਨ ਆ, ਵੱਖ ਵੱਖ ਧਰਮਾਂ ਦੇ ਰਹਿਬਰਾਂ ਦੇ ਮੁਤਾਬਕ ਲੋਕੀ ਮੰਨਦੇ ਆ। ਅਤੇ ਮੈਨੂੰ ਬਦਨਾਮ ਕੀਤਾ ਗਿਆ, ਮੈਨੂੰ ਪਖੰਡੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ। ਚਲੋ ਜਿਹੜੇ ਸਾਡੇ ਹੈ ਨਹੀਂ ਸੀ, ਜਿਹੜੀ ਸੰਗਤ ਸਾਡੇ ਨਾਲ ਜੁੜੀ ਸੀ ਉਹ ਸਾਡੀ ਹੈ ਨਹੀਂ ਸੀ, ਤਾਂ ਚਲੋ ਸਾਡੇ ਤੋਂ ਪਿੱਛੇ ਹਟੀ। ਅਤੇ ਮੈਨੂੰ ਮਹਿਸੂਸ ਹੋਇਆ ਕਿ ਮਤਲਬ ਅੱਜ ਦੀ ਡੇਟ ਵਿੱਚ ਮਤਲਬ ਚੜ੍ਹਦੇ ਸੂਰਜ ਨੂੰ ਸਲਾਮਾਂ, ਡੁੱਬਦੇ ਨੂੰ ਕੌਣ ਪੁੱਛਦਾ, ਐਵੇਂ ਨਹੀਂ ਕਹਾਵਤਾਂ ਬਣੀਆਂ। ਅਤੇ ਉਸ ਟਾਈਮ ਮੇਰਾ ਮਤਲਬ ਅਟੈਕ ਮੇਰੇ ਕਰਨ ਦੇ ਨਾਲ ਹੋਣ ਦੇ ਨਾਲ ਲੋਕਾਂ ਨੇ ਵੀ ਮੈਨੂੰ ਇਸ ਤਰ੍ਹਾਂ ਇਗਨੋਰ ਕੀਤਾ ਜਿਵੇਂ ਮੈਂ ਬਹੁਤ ਵੱਡਾ ਪਾਪੀ ਹੋਵਾਂ। ਦੇਖੋ, ਮੈਂ ਪਰਮਾਤਮਾ ਤੋਂ ਡਰਦਾ, ਨਾ ਹੀ ਮੇਰੇ ਉੱਤੇ ਕੋਈ ਰੇਪ ਕੇਸ ਸੀ, ਨਾ ਹੀ ਕੋਈ ਨਸ਼ੇ ਦਾ ਸੀ, ਨਾ ਹੀ ਮੈਂ ਕੋਈ ਗਲਤ ਸੰਗਤ ਕਰ ਰਿਹਾ ਸੀ, ਨਾ ਗਲਤ ਪ੍ਰਚਾਰ। ਮੈਂ ਟੇਬਲ ਕੁਰਸੀ ਉੱਤੇ ਬੈਠ ਕੇ, ਨਾ ਬਾਬੇ ਵਾਂਗੂ ਮੇਰੇ ਕੋਲ ਚੋਜ ਹੋਇਆ, ਨਾ ਕੋਈ ਮੈਂ ਚੋਲਾ ਧਾਰੀ ਰਿਹਾ, ਪੈਂਟ ਸ਼ਰਟ ਵਿੱਚ ਜਾਂ ਕੁੜਤੇ ਪਜਾਮੇ 'ਚ। ਅਤੇ ਮੈਂ ਜਿਸ ਕੁਰਸੀ ਉੱਤੇ ਬੈਠ ਕੇ ਸੰਗਤ ਆਉਂਦੀ ਸੀ, ਅਰਦਾਸਾਂ ਕਰਦਾ ਸੀ, ਅਰਦਾਸਾਂ ਕਰਕੇ ਉਹਨਾਂ ਨੂੰ ਮੱਥਾ ਟਿਕਾਉਂਦਾ ਸੀ ਅਤੇ ਉਹਨਾਂ ਵਿੱਚ ਜੋ ਵੀ ਚੀਜ਼ ਹੁੰਦੀ ਸੀ ਉਹ ਬੋਲਦੀ ਸੀ, ਕਰਦੀ ਸੀ, ਨਹੀਂ ਫਿਰ ਉਹਨਾਂ ਨੂੰ ਜੋ ਉਪਾਅ ਦੱਸਦੇ ਸੀ ਉਹਨਾਂ ਦਾ ਭਲਾ ਹੁੰਦਾ ਸੀ। ਅਤੇ ਜੇ ਮੇਰੇ ਉਸ ਟਾਈਮ 17 'ਚ ਮੇਰੀ ਛਵੀ ਨਾ ਖਰਾਬ ਕੀਤੀ ਹੁੰਦੀ ਅਤੇ ਜਿਸ ਤਰ੍ਹਾਂ ਮੈਂ ਮਤਲਬ ਲੱਗਿਆ ਹੋਇਆ ਸੀ ਬੜੇ ਦਿਲੋਂ ਪਰਮਾਤਮਾ ਨਾਲ, 12 ਸਾਲ ਲਗਾਤਾਰ ਫ੍ਰੀ ਸੇਵਾ ਕੀਤੀ ਹੈ। 17 ਤੋਂ ਬਾਅਦ ਹੀ ਮੈਂ 1100 ਰੁਪਇਆ ਲੈਣਾ ਸ਼ੁਰੂ ਕੀਤਾ ਸੀ, ਕਿਉਂਕਿ ਮੈਨੂੰ ਪਤਾ ਲੱਗ ਗਿਆ ਸੀ ਵੀ ਇਹ ਲੋਕੀ ਇਹ ਮਤਲਬ ਜਿਵੇਂ ਟੋਭੇ ਦੇ ਡੱਡੂ ਹੁੰਦੇ, ਬਰਸਾਤੀ ਡੱਡੂ ਆ, ਇਹਨਾਂ ਨੂੰ ਜਦੋਂ ਬਰਸਾਤ ਹੁੰਦੀ ਲੋੜ ਹੁੰਦੀ ਨਿਕਲਦੇ ਆ, ਬਾਅਦ 'ਚ ਫਿਰ ਵੜ ਜਾਂਦੇ ਆ। ਅਤੇ ਚਲੋ ਅੱਜ ਦੀ ਡੇਟ 'ਚ ਮੈਂ 1100 ਰੁਪਏ ਲੈ ਕੇ ਸੇਵਾ ਕਰ ਰਿਹਾ ਅਤੇ ਮੈਂ ਬਾਹਰ ਗੇਟ ਉੱਤੇ ਵੀ ਲਿਖ ਕੇ 1100 ਲਿਖਿਆ। ਮੈਂ ਕਿਸੇ ਤਰ੍ਹਾਂ ਦਾ ਢੋਂਗ ਜਾਂ ਪਖੰਡ ਨਹੀਂ ਕਰਦਾ, ਪੈਸੇ ਲੈਂਦੇ ਆ ਜੀ, ਸ਼ਰੇਆਮ ਲੈਂਦੇ ਆ, ਠੀਕ ਆ। ਡਾਕਟਰ ਕੋਲ ਜਾਂਦੇ ਆ ਤਾਂ ਡਾਕਟਰ ਨੂੰ ਵੀ ਪੈਸੇ ਦੇ ਕੇ ਤੁਸੀਂ ਮਿਲਦੇ, ਅਸੀਂ ਲੈਂਦੇ ਹਾਂ, ਉਸ ਪੈਸੇ ਨਾਲ ਅਸੀਂ ਆਪਣੀ ਜ਼ਰੂਰਤਾਂ ਪੂਰੀਆਂ ਕਰਦੇ ਹਾਂ, ਉੱਥੋਂ ਦਾ ਖਰਚਾ ਪੂਰੀ ਕਰਦੇ ਹਾਂ। ਆਉਣ ਵਾਲੇ ਟਾਈਮ 'ਚ ਜੇ ਰੱਬ ਦੀ ਕਿਰਪਾ ਹੋਈ ਤਾਂ ਕੋਈ ਸਕੂਲ ਜਾਂ ਕੋਲਜ ਜਾਂ ਕੋਈ ਧਰਮਸ਼ਾਲਾ, ਕੋਈ ਇਸ ਤਰ੍ਹਾਂ ਦਾ ਆਪਣੇ ਪਰਿਵਾਰ ਦੀ ਜ਼ਰੂਰਤਾਂ ਪੂਰੀਆਂ ਕਰਨ ਤੋਂ ਬਾਅਦ ਕੁਛ ਵੱਡੇ ਲੈਵਲ ਦਾ ਕਰਾਂਗੇ। ਮਨ 'ਚ ਆਸ ਤਾਂ ਬਹੁਤ ਆ, ਅੱਗੇ ਪੂਰੀ ਕਰਨ ਵਾਲੇ ਪਰਮਾਤਮਾ ਵਾ। ਇਹ ਮੇਰੀ ਵੀਡੀਓ ਬਣਾਉਣ ਦਾ ਮਤਲਬ ਇੰਝ ਸੀ, ਯਾਰ ਇਹ ਬੰਦ ਕਰੋ, ਕਿਉਂ ਤੁਸੀਂ ਕਿਸੇ ਲੋਕਾਂ ਦੀਆਂ ਬਦਅਸੀਸਾਂ ਲੈਂਦੇ ਆ? ਪਖੰਡ ਹਰ ਇੱਕ ਧਰਮ 'ਚ ਆ, ਠੀਕ ਆ। ਅਤੇ ਜੇ ਤੁਸੀਂ ਇਹ ਧਰਮ ਨੂੰ ਅੱਗੇ ਵਧਾਉਣਾ ਚਾਹੁੰਦੇ ਆ, ਗੁਰਦੁਆਰਿਆਂ ਵਿੱਚ ਜਿਹੜੇ ਪਾਠੀ ਸਿੰਘ ਹੈ ਜੀ, ਉਹਨਾਂ ਨੂੰ ਉੱਚੀ ਤਨਖਾਹ ਦਿਓ, ਮੰਦਰਾਂ ਵਿੱਚ ਜਿਹੜੇ ਪੂਜਾ ਪਾਠ ਕਰਨ ਲਈ ਪੰਡਤ ਬਿਠਾਏ, ਉਹਨਾਂ ਨੂੰ ਉੱਚੀ ਤਨਖਾਹ ਦਿਓ। ਜਿਹੜੇ ਜਿਹੜੇ ਧਰਮਾਂ ਦੇ ਉੱਤੇ ਵੀ ਤੁਸੀਂ ਆਪਣੇ ਸੇਵਾਦਾਰ ਬਿਠਾਏ ਆ, ਉਹਨਾਂ ਨੂੰ ਤੁਸੀਂ ਪ੍ਰੋਪਰ ਤਨਖਾਹ ਦਿਓ, ਉਹਦਾ ਸਹੀ ਪ੍ਰਚਾਰ ਕਰੋ, ਠੀਕ ਹੈ। ਤੇ ਰੱਬ ਨਾਲ ਜੋੜਨ ਦਾ ਤਰੀਕਾ ਜਿਹੜਾ ਹੁੰਦਾ, ਕੋਈ ਡੇਰੇ ਵਾਲਾ, ਕੋਈ ਬਾਬਾ ਚੌਂਕੀਆਂ ਭੰਡਾਰੇ ਲਾਉਣ ਵਾਲਾ ਕਿਸੇ ਨੂੰ ਘਰੋਂ ਸੱਦਾ ਦੇਣ ਨਹੀਂ ਜਾਂਦਾ। ਲੋਕਾਂ ਦਾ ਕੋਈ ਫਾਇਦਾ ਹੁੰਦਾ, ਲੋਕੀ ਆ ਜਾਂਦੇ ਆ, ਠੀਕ ਆ। ਉਹਨਾਂ ਨੇ ਤਾਂ ਆਪਣੇ ਘਰ ਦੇ ਬਾਹਰ ਕਈਆਂ ਨੇ ਬੋਰਡ ਵੀ ਨਹੀਂ ਲਾਇਆ ਹੁੰਦਾ ਤੇ ਉਹਨਾਂ ਦਾ ਮਤਲਬ ਕਿ ਚੰਗੇ ਕੰਮ ਕੀਤੇ ਵਾਇਰਲ ਹੋ ਜਾਂਦੇ ਆ। ਦੇਖੋ, ਸਾਰੀ ਦੁਨੀਆ ਨਹੀਂ ਪਖੰਡ ਕਰਦੀ, ਕੁਛ ਜਿਹੜੇ ਕਰਦੇ ਆ, ਤੁਸੀਂ ਉਹਨਾਂ ਨੂੰ ਵੀ ਸਮਝਾਉਣ ਦਾ ਤਰੀਕਾ ਚੇਂਜ ਕਰੋ। ਰੱਬ ਤੁਹਾਡਾ ਭਲਾ ਕਰੇ। ਤੇ ਮੇਰੀ ਵੀਡੀਓ ਦੇਖ ਕੇ ਜੇ ਕਿਸੇ ਨੂੰ ਕੋਈ ਇਤਰਾਜ਼ ਹੋਵੇ ਤਾਂ ਮੈਂ ਆਪਣੇ ਨੰਬਰ ਪਾ ਦੂੰਗਾ, ਮੇਰੇ ਨਾਲ ਟੈਲੀਫੋਨ ਤੇ ਗੱਲ ਕਰ ਸਕਦਾ, ਮੈਨੂੰ ਮਿਲਣਾ ਚਾਹਵੇ ਲੁਧਿਆਣੇ ਵਿੱਚ ਆ ਕੇ ਮਿਲ ਸਕਦਾ। ਰੱਬ ਸਭ ਦਾ ਭਲਾ ਕਰੇ, ਖੁਸ਼ ਰਹੋ ਜੀ।